ਆਖਰਿੰਕੀ ਖੱਤੇ ਅੱਜ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਦੀ ਇੱਕ ਵਿਸ਼ੇਸ਼ ਅਕਤਰਤਾ ਬੀਬੀ ਜਗੀਰ ਕੌਰ ਜੀ ਸਾਫ ਦਾ ਪ੍ਰਧਾਨ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਪ੍ਰਧਾਨਗੀ ਹੇਠ ਕੀਤੀ ਗਈ ਹੈ ਉਹਦੇ ਵਿੱਚ ਦੋ ਮਤੇ ਨੇ ਜਿਹੜੇ ਲਾਂਦੇ ਗਏ ਨੇ ਜਿਨ੍ਹਾਂ ਦਾ ਵਿਸਤਾਰ ਪੂਰਵਕ ਵਰਣਨ ਬੀਬੀ ਜਗੀਰ ਕੌਰ ਜੀ ਆਪ ਕਰ ਦੇਣਗੇ अज की एकता बीबी जगीर कौर जी तो अलावा बीबी कर करन्... किरणजोत कौर जी मैंबर श्रोमणी कमेटी सिंह पंजोली मैंबर श्रोमी गुरद्वारा प्रबंधक कमेटी सरदार जरनैल सिंह करतारपुर मैंबर श्रोमणी कमेटी सरदार अमरीक सिंह शाहपुर मैंबर श्रोमी कमेटी सरदार मलकीत सिंह चंगाल साहब मैंबर श्रोमणी कमेटी सुरेंद्र सिंह जी भुलेवाल अराठा मैंबर श्रोमणी कमेटी मास्टर मिठू सिंह जी कानेके के मैंबर श्रोमी कमेटी ਬੀਬੀ ਮਲਕੀਤ ਕੌਰ ਜੀ ਕੁਮਾਲਪੁਰ ਮੈਂਬਰ ਸ਼ਰੂਨੀ ਕਮੇਟੀ ਬੀਬੀ ਕੁਲਦੀਪ ਕੌਰ ਜੀ ਟੌੜਾ ਮੈਂਬਰ ਸ਼ਰੂਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ ਮੈਂਬਰ ਸ਼ਰੂਨੀ ਕਮੇਟੀ ਬੀਬੀ ਪਰਮਜੀਤ ਕੌਰ ਜੀ ਲਾਂਡਰਾ ਮੈਂਬਰ ਸ਼ਰੂਨੀ ਕਮੇਟੀ ਜਥੇਦਾਰ ਤੇਜਾ ਸਿੰਘ ਜੀ ਕੁਮਾਲਪੁਰ ਸਾਹਿਬ ਬੀਬੀ ਸਰਿੰਦਰ ਕੌਰ ਜੀ ਧਿਆਲਪੁਰ ਲੁਧਿਆਣਾ ਇਹ ਮੈਂਬਰ ਸਾਹਿਬਾਨ ਇੱਥੇ ਹਾਜ਼ਰ ਹੋਏ ਨੇ ਤੇ ਹੁਣ ਅਗਲੀ ਜਿਹੜੀ ਕਾਰਵਾਈ ਅੱਜ ਦੀ ਮੀਟਿੰਗ ਦੀ ਵਿਚਾਰ ਵਟਾਂਦਰੇ ਉਪਰੰਤ ਜੋ ਫੈਸਲਾ ਕੀਤਾ ਗਿਆ ਉਦਾਜਿਕਰ ਆਪ ਜੀ ਦੇ ਸਾਹਮਣੇ ਜੀ ਜਗੀਰਪੁਰ ਸਾਧਕਾਰ ਪ੍ਰਧਾਨ ਸਰਉਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਕਰ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਸ ਵੇਲੇ ਸਾਰੇ ਪੰਥ ਦੇ ਵਿੱਚ ਬਹੁਤ ਸਾਰੀਆਂ ਚਿੰਤਾਜਨਕ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਔਰ ਇਸ ਵੇਲੇ ਗੈਰੇ ਜਿਹੜੇ ਸੰਕਟ ਪੈਦਾ ਹੋ ਰਹੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਕੁਝ ਮੈਂਬਰ ਅੱਜ ਇਕੱਤਰ ਹੋ ਕੇ ਉਹਦੇ ਉੱਤੇ ਵਿਚਾਰ ਚਰਚਾ ਕੀਤੀ ਹੈ ਜਦੋਂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਸੁਣਾਇਆ ਗਿਆ ਉਸ ਹੁਕਮਨਾਮੇ ਤੋਂ ਬਾਅਦ ਬਹੁਤ ਸਾਰੀਆਂ ਸਥਿਤੀਆਂ ਪੈਦਾ ਹੋਈਆਂ ਜਿਹਦੇ ਨਾਲ ਪੰਥ ਦੇ ਵਿੱਚ ਵੱਡੀਆਂ ਦੁਬਦਾਵਾਂ ਪੈਦਾ ਹੋਈਆਂ ਉਹਨਾਂ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦਾ ਫਰਜ਼ ਬਣਦਾ ਸੀ ਕਿ ਜਦੋਂ ਮਾਰਚ ਦੇ ਵਿੱਚ ਬਜਟ ਇਜਲਾਸ ਕੀਤਾ ਗਿਆ ਉਹ ਜਿਹੜੀਆਂ ਸ਼੍ਰੀ ਅਕਾਲਤਾਬ ਸਾਹਿਬ ਦੇ ਜਥੇਦਾਰ ਜਾਂ ਸਿੰਘ ਸਹਿਬਾਨਾਂ ਦੇ ਨਾਲ ਉਸ ਵੇਲੇ ਬਦਸਲੂਕੀ ਹੋਈ ਉਹਨਾਂ ਦੇ ਉੱਤੇ ਬਹੁਤ ਅਸ਼ਲੀਲ ਤਰ੍ਹਾਂ ਦੇ ਪੱਦੇ ਲਫ਼ਜ਼ ਵਰਤ ਕੇ ਉਹਨਾਂ ਤੇ ਇਲਜ਼ਾਮ ਲਾਏ ਗਏ ਐਸੀਆਂ ਕਾਰਵਾਈਆਂ ਕੀਤੀਆਂ ਗਈਆਂ ਜਿਹੜੀਆਂ ਕਿ ਨਿਜ਼ਮਾ ਦੇ ਖਿਲਾਫ ਸੀ ਉਹਨਾਂ ਨੂੰ ਫਾਰਗ ਇੱਕ ਕੇਵਲ ਤੇ ਕੇਵਲ ਈਰਖਾਬਸ ਕੀਤਾ ਗਿਆ ਕਿ ਉਹਨਾਂ ਨੇ ਫੈਸਲੇ ਜਿਹੜੇ ਸੀ ਉਹ ਪੰਥ ਦੇ ਹੱਕ ਵਿੱਚ ਕੀਤੇ ਤਾਂ ਕਰਕੇ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ ਜੋ ਉਹਨਾਂ ਦਾ ਕਿਰਦਾਰ ਕੁਸ਼ੀ ਕੀਤੀ ਗਈ ਉਹਦੇ ਸਬੰਧ ਵਿੱਚ ਵੀ ਸਾਰੇ ਬੜੇ ਚਿੰਤਾਜਨਕ ਸਨ ਤੇ ਅਸੀਂ ਉਸ ਵੇਲੇ ਜਿੰਨੇ ਮੈਂਬਰ ਬੈਠੇ ਐ 42 ਮੈਂਬਰਸ ਨੇ ਇੱਕ ਅਸੀਂ ਮਤਾ ਲਿਆਂਦਾ ਸੀ ਲਿਖ ਕੇ ਕਿ 42 ਮੈਂਬਰਾਂ ਵੱਲੋਂ ਮਤਾ ਪੇਸ਼ ਕੀਤਾ ਗਿਆ ਕਿ ਜੋ ਅ ਦੋ ਮਤੇ ਉਥੇ ਕੀਤੇ ਗਏ ਸਨ ਜਦੋਂ ਕਿ ਪ੍ਰਧਾਨ ਨੇ ਅਸਤੀਫਾ ਦਿੱਤਾ ਹੋਇਆ ਸੀ ਤੇ ਸੀਨੀਅਰ ਮੀਤ ਪ੍ਰਧਾਨ ਦੀ ਅਗਵਾਈ ਦੇ ਵਿੱਚ ਗਿਆਨੀ ਰਕबीर ਸਿੰਘ ਜੀ ਜਾਂ ਜਸਦਰ ਅਕਾਲਤਰ ਸਾਹਿਬ ਅਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੂੰ ਜਿਸ ਢੰਗੇ ਦਾ ਵਰਤਾਓ ਕੀਤਾ ਗਿਆ ਉਹ ਸਹਿਨ ਜੋਗ ਨਹੀਂ ਸੀ ਕੌਮ ਨੇ ਉਹਨੂੰ ਬਹੁਤ ਹੀ ਮੰਦਪਾ ਘਰ ਸਮਝਿਆ ਤੇ ਬਹੁਤ ਹੀ ਕੌਮ ਦੇ ਵਿੱਚ ਇਸ ਗੱਲ ਦਾ ਗਹਿਰਾ ਦੁੱਖ ਮਹਿਸੂਸ ਕੀਤਾ ਗਿਆ ਸੋ ਜਿਹੜੀਆਂ ਨਿਜ਼ਮਾ ਦੀਆਂ ਤੱਜੀਆਂ ਉਡਾਈਆਂ ਗਈਆਂ ਸਨ ਜਿਹੜਾ ਮर्यादा ਦਾ ਕਾਨ ਹੋਇਆ ਸੀ ਸਿਧਾਂਤਾਂ ਦਾ ਉਸ ਵੇਲੇ ਨੁਕਸਾਨ ਹੋਇਆ ਸੀ ਤੇ ਸ਼੍ਰੀ ਅਕਾਲ ਤਾ ਸਾਬ ਜੀ ਦੀ ਉਸ ਸਰਵਉੱਚਤਾ ਨੂੰ ਢਾਹ ਲੱਗੀ ਸੀ ਉਹਦੇ ਸਬੰਧ ਵਿੱਚ ਅਸੀਂ 42 ਮੈਂਬਰਾਂ ਨੂੰ ਲਿਖ ਕੇ ਦਿੱਤਾ ਕਿ ਅੱਜ ਦੇ ਹਾਊਸ ਦੇ ਵਿੱਚ ਇਹ ਮਤਾ ਲਿਆਂਦਾ ਜਿਹੜੇ ਮਤੇ ਲਿਆਂਦੇ ਆ ਇਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇ ਕਿ 2 7 ਮਾਰਚ ਦਾ ਇੱਕ ਸੀ ਮੈਂ ਮਕੀਰ ਸੀ ਤੀਕੋ ਚਲੋ ਜਿਹੜੇ ਮਤੇ ਉੱਥੇ ਪਾਏ ਗਏ ਸੀ ਮਾਰਚ ਦੇ ਵਿੱਚ 7 ਮਾਰਚ ਸੀ ਸ਼ਾਇਦ ਉਹ ਮਤ ਨੂੰ ਰਾਤ ਕੀਤਾ ਜਾਵੇ ਤੇ ਤੇ ਵਿਚਾਰ ਚਰਚਾ ਕੀਤੀ ਜਾਵੇ ਵਿਚਾਰ ਚਰਚਾ ਕਰਨ ਦੀ بجائے ਉੱਥੇ ਜਿਹੜੇ ਮੈਂਬਰ ਬੋਲੇ ਉਹਨਾਂ ਨੂੰ ਧੱਕੇ ਵੀ ਮਾਰੇ ਮਾਈਕ ਬੰਦ ਕਰ ਦਿੱਤੇ ਗਏ ਬੀਬੀ ਜੀ ਨੇ ਕੈਰਨ ਜੋਤ ਨੇ ਉਸ ਵੇਲੇ ਮਤੇ ਪੇਸ਼ ਕੀਤੇ ਇਹਨਾਂ ਨੂੰ ਸਗਾ ਇੰਨਾ ਕੋ ਧੱਕਿਆਂ ਦਾ ਸਾਹਮਣਾ ਵੀ ਕਰਨਾ ਪਿਆ ਕਿ ਉਸ ਵੇਲੇ ਹਸੈਨ ਤੋਂ ਵੀ ਬਾਅਦ ਸੀ ਜਲਦੀ ਜਲਦੀ ਅਨੰਤ ਸਾਹਿਬ ਵੀ ਪਾਠ ਕਰ ਦਿੱਤਾ ਔਰ ਸਾਨੂੰ ਸਾਰਿਆਂ ਨੂੰ ਅਣਗੌਲਿਆ ਕੀਤਾ ਗਿਆ ਬਾਹਰ ਅਕੇ ਸੀ ਧਰਨਾ ਵੀ ਦਿੱਤਾ ਪ੍ਰਧਾਨ ਜੀ ਸਾਨੂੰ ਸੁਣ ਦੀ ਬਜਾਏ ਜਾ ਕੇ ਜੋ ਅਰਨਾਮ ਸਿੰਘ ਜੀ ਤੁਮਾ ਸਾਹਿਬ ਨੇ ਜਿਹੜਾ ਬਾਹਰ ਲਾਇਆ ਸੀ ਧਰਨਾ ਉਹਦੇ ਵਿੱਚ ਜਾ ਕੇ ਬੈਠ ਗਏ ਸੋ ਕਹਿਣ ਤੋਂ ਭਾਵ ਕਿ ਉਸ ਵੇਲੇ ਅਸੀਂ ਮਨ ਬਣਾਇਆ ਸੀ ਕਿ ਅਸੀਂ ਅਸੀਂ ਐਲਾਨ ਵੀ ਕੀਤਾ ਕਿ ਅਸੀਂ ਸਪੈਸ਼ਲ ਇਜਲਾਸ ਬੁਲਾਉਣ ਵਾਸਤੇ ਅਸੀਂ ਬੇਨਤੀ ਕਰਾਂਗੇ ਪਰ ਕਿਉਂਕਿ ਇੱਕ ਨਿਜ਼ਮ ਹੈ ਸਾਡੇ ਨਿਯਮਾਂ 'ਚ ਲਿਖਿਆ ਹੋਇਆ ਹੈ ਕਿ ਜਦੋਂ ਜਨਰਲ ਹਾਊਸ ਦਾ اجلاس ਹੋ ਜੇ ਉਸ ਤੋਂ ਬਾਅਦ 3 ਮਹੀਨੇ ਦੇ ਅੰਦਰ ਵਿਸ਼ੇਸ਼ اجلاس ਜਿਹੜਾ ਉਹ ਨਹੀਂ ਬੁਲਾਇਆ ਜਾਂਦਾ ਸੋ ਉਸ ਗੱਲ ਦੇ ਧਿਆਨ ਵਿੱਚ ਰੱਖਦੇ ਹੋਇਆ ਉਹ ਤੋਂ ਬਾਅਦ ਫਿਰ ਕੱਢਣਾ ਵਾ ਵਾਪਰੀਆਂ ਇਸ ਵੇਲੇ ਤਖਤਾਂ ਦੇ ਉੱਤੇ ਬੈਠੇ ਜਥੇਦਾਰ ਜਿਹੜੇ ਐ ਸਾਨੂੰ ਦੁੱਖ ਦੀ ਇਹ ਗੱਲ ਹੈ ਕਿ ਉਹ ਤਖਤਾਂ ਦੇ ਜਥੇਦਾਰਾਂ ਵਿੱਚ ਵੀ ਆਪਸ ਵਿੱਚ ਜਿਹੜਾ મતਭੇਦ ਪੈਦਾ ਹੋ ਗਿਆ ਕਲੇਸ਼ ਪੈਦਾ ਹੋ ਗਿਆ ਔਰ ਜਦੋਂ ਜਿਹੜਾ ਤਖਤਾਂ ਨੇ ਸਾਨੂੰ ਸੇਧ ਦੇਣੀ ਹੈ ਕੌਮ ਨੂੰ ਜਿਨ੍ਹਾਂ ਨੇ ਸਾਨੂੰ ਖਾਸ ਸਨੇਹ ਦੇਣੇ ਹੈ ਜਿਨ੍ਹਾਂ ਨੇ ਸਾਨੂੰ ਇਕਤਾ ਵਿੱਚ ਲਿਆਉਣਾ ਜੇ ਉਹਨਾਂ ਵਿੱਚ ਵੀ ਇਸ ਤਰ੍ਹਾਂ ਦੀਆਂ ਕਟਨਾਵਾਵਾਂ ਵਾਪਰਨ ਤੇ ਮੇਰਾ ਖਿਆਲ ਹੈ ਕਿ ਕੌਮ ਜਿਹੜੀ ਹੈ ਇਸ ਵੇਲੇ ਵੱਡੇ ਸੰਕਟ 'ਚ ਹੈ ਕੌਮ ਚਿੰਤਾਜਨਕ ਹੈ ਸਾਰੇ ਮਹਿਸੂਸ ਕਰਦੇ ਹੈ ਕਿ ਜੇ ਇਹ ਅਤ ਅਤਿਆੰਤ ਮੰਦ ਭਾਗਾ ਜਿਹੜਾ ਕਟਨਾਵਾ ਹੋ ਰਹੀਆਂ ਇਹਨਾਂ ਨੂੰ ਅਸੀਂ ਕਿਸ ਤਰ੍ਹਾਂ ਠੀਕ ਕਰਨਾ ਹੈ ਜਿਨ੍ਹਾਂ ਨੇ ਪੰਥਕ ਮਾਹੌਲ ਜਿਹੜਾ ਸੀ ਇੱਕ ਸੁਰਤਾ ਵਿੱਚ ਲਿਆਉਣਾ ਸੀ ਇਕਤਾ ਵਿੱਚ ਲਿਆਉਣਾ ਸੀ ਪਰ ਉਹ ਤਾਰ-ਤਾਰ ਕਰਦਾ ਨਜ਼ਰ ਆ ਰਿਹਾ ਉਹ ਸਾਰੀਆਂ ਗੱਲਾਂ ਨੂੰ ਦੇਖਦਿਆਂ ਹੋਇਆਂ ਕਿ ਪੰਜ ਪਿਆਰਿਆਂ ਤੇ ਪੰਜ ਸਿੰਘ ਸਹਿਬਾਨਾਂ ਦੀ ਪਵਿੱਤਰ ਤੇ ਸਤਿਕਾਰਯੋਗ ਸੰਸਥਾਵਾਂ ਜਿਹੜੀਆਂ ਹਨ ਉਹ ਰਾਜਨੀਤਿਕ ਹਿੱਤਾਂ ਲਈ ਵਰਤਿਆ ਜਾ ਰਿਹਾ ਇਹ ਸਾਰੀਆਂ ਗੱਲਾਂ ਬੜੀਆਂ ਚਿੰਤਾਜਨਕ ਹੈ ਤੇ ਅਸੀਂ ਅੱਜ ਮੈਂਬਰ ਸਹਿਬਾਨਾਂ ਨੇ ਮਹਿਸੂਸ ਕੀਤਾ ਕਿ ਅਸੀਂ ਬੇਨਤੀ ਕਰੀਏ ਪ੍ਰਧਾਨ ਜੀ ਨੂੰ ਕਿ ਸਾਡਾ ਜਿਹੜੇ ਨਿਜ਼ਮ ਹੈ ਉਹ ਕਹਿੰਦੇ ਹੈ ਕਿ 10 ਮੈਂਬਰ ਬੇਨਤੀ ਕਰ ਤੇ ਉਹ اجلاس ਵਾਸਤੇ ਜਨਰਲ اجلاس ਬੁਲਾਉਣ ਵਾਸਤੇ ਆਪਣੀ ਅਪੀਲ ਪਾ ਸਕਦੇ ਆ ਅਸੀਂ 42 ਮੈਂਬਰਾਂ ਲੈ ਕੇ ਦਿੱਤਾ ਹੋਇਆ ਅੱਜ ਵੀ ਅਸੀਂ ਉਹਨਾਂ 42 ਮੈਂਬਰਾਂ ਵੱਲੋਂ ਅਪੀਲ ਕਰਦੇ ਆ ਪ੍ਰਧਾਨ ਸਾਹਿਬ ਨੂੰ ਕਿ ਤੁਰੰਤ ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰ ਕਰਨ ਵਾਸਤੇ ਕਿਉਂਕਿ ਗੁਰਨਾਨਕ ਸਾਹਿਬ ਨੇ ਸਾਨੂੰ ਸੰਵਾਦ ਕਰਨਾ ਸਿਖਾਇਆ ਉਹਨਾਂ ਨੇ ਕਿਹਾ ਕਿ ਰੋਸ ਨਾ ਕੀਤਾ ਉੱਤਰ ਦਿਜੇ ਉਹ ਰੋਸ ਨਾ ਕਰਨ ਇਸ ਗੱਲ ਦਾ ਸੰਵਾਦ ਕਰਨ ਬੈਠ ਕੇ ਕਿਉਂਕਿ ਸ਼੍ਰੋਮਣੀ ਗੁਰਦਰਾ ਪ੍ਰੰਧਕ ਕਮੇਟੀ ਸਾਡੀ ਸਿਰਮੌਰ ਸੰਸਥਾ ਕੌਮ ਦੇ ਵਿੱਚ ਜਾਣੀ ਜਾਂਦੀ ਹੈ। ਸ਼੍ਰੀ ਅਕਾਲ ਤਾਜ ਸਾਹਿਬ ਜੀ ਛਤਰ ਛਾਇਆ ਹੇਠ ਜਿਸ ਦੇ ਕੰਮ ਕਰਨਾ ਸਾਰੇ ਸਿਧਾਂਤਕ ਤੌਰ ਤੇ ਜੋ ਮर्याਦਾ ਹੈ, ਸਰਬਉੱਚਤਾ ਹੈ ਉਹਦਾ ਖਿਆਲ ਰੱਖਣਾ, ਕਸਟੋਡੀਅਨ ਬਣ ਕੇ ਕੰਮ ਕਰਨਾ। ਪਰ ਅੱਜ ਅਫਸੋਸ ਹੈ ਕਿ ਉਹ ਸ਼੍ਰੋਮਣੀ ਗੁਰਦਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆਪਣੀ ਜ਼ਿੰਮੇਵਾਰੀ ਜੇ ਨਹੀਂ ਨਿਭਾ ਸਕਦੇ ਤੇ ਕਮ ਸੋ ਕਮ ਸਾਰੇ ਹਾਊਸ ਨੂੰ ਬੁਲਾਉਣ ਉਹਦੇ ਵਿੱਚ ਇਹ ਵਿਚਾਰਾ ਕੀਤੀਆਂ ਜਾਣ ਤੇ ਹਾਊਸ ਜਿਹੜਾ ਫੈਸਲਾ ਕਰੇ ਉਹ ਕੌਮ ਨੂੰ ਇੱਕ ਬੜੀ ਵੱਡੀ ਰਾਹਤ ਹੋਵੇਗੀ ਉਹ ਰਾਹਤ ਲਿਆਉਣ ਵਾਸਤੇ ਅਸੀਂ ਅੱਜ ਬੇਨਤੀ ਕਰਨ ਵਾਸਤੇ ਇਕੱਤਰ ਹੋਏ ਆ ਕਿ ਸਾਡੀ ਜਿਹੜੀ ਬੇਨਤੀ ਪ੍ਰਵਾਨ ਕੀਤੀ ਜਾਵੇ ਜਲਦੀ ਤੋਂ ਜਲਦੀ ਅਸੀਂ ਸਮਝਦੇ ਹਾਂ ਕਿ ਇਹਨੂੰ ਘੱਟੋ ਘੱਟ 2 ਹਫ਼ਤਿਆਂ ਦੇ ਵਿੱਚ ਵਿੱਚ ਪ੍ਰਧਾਨ ਜੀ ਨੂੰ ਜਨਰਲ ਇਜਲਾਸ ਵਿਸ਼ੇਸ਼ ਬੁਲਾਉਣਾ ਚਾਹੀਦਾ ਕਿਉਂਕਿ ਸਮੇਂ ਸਮੇਂ ਦੇ ਨਾਲ ਪਹਿਲਾਂ ਵੀ ਜਦੋਂ ਕੋਈ ਪੰਥਕ ਸੰਕਟ ਬਣਿਆ ਜਦੋਂ ਕੋਈ ਸਿਧਾਂਤਕ ਤੌਰ ਦੇ ਉੱਤੇ ਨੁਕਸਾਨ ਹੋਇਆ ਜਾਂ ਮर्यादा ਦਾ ਘਾਣ ਹੋਇਆ ਉਸ ਵੇਲੇ ਵੀ ਇਹ ਇਜਲਾਸ ਜਿਹੜੇ ਅਸੀਂ ਸਪੈਸ਼ਲ ਕੀਤੇ ਗਏ ਉਹਦੀ ਐਗਜ਼ਾਮਪਲ ਹੈ ਕਿ 25 ਜੂਨ 2023 ਨੂੰ ਐਸੇ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਜੋ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਨੇ ਪੰਜਾਬ ਸਰਕਾਰ ਵੱਲੋਂ ਗੁਰਬਾਣੀ ਕੀਰਤਨ ਦੇ ਅਧਿਕਾਰਾਂ ਸਬੰਧੀ ਬਿੱਲ ਪਾਸ ਕਰਨ ਦੇ ਵਿਰੋਧ ਵਿੱਚ ਵੀ ਅਸੀਂ ਜਨਰਲ ਇਜਲਾਸ ਬੁਲਾਇਆ ਸੀ ਇਹਦਾ ਮਤਲਬ ਕਿ ਵਿਸ਼ੇਸ਼ ਚੈਨਲ اجلاس ਜਦੋਂ ਕੋਈ ਸੰਕਟ ਆਵੇ ਉਦੋਂ ਬੁਲਾਇਆ ਜਾ ਸਕਦਾ ਦੂਜਾ 3 ਮਾਰਚ 2023 ਨੂੰ ਹਰਿਆਣਾ ਕਮੇਟੀ ਦਾ ਜਦੋਂ ਬਿੱਲ ਪਾਸ ਹੋਣ ਉਪਰੰਤ ਸ਼੍ਰੋਮਣੀ ਕਮੇਟੀ ਨੇ ਵਿਸ਼ੇਸ਼ اجلاس ਬੁਲਾਇਆ ਸੋ ਇਹ ਸਾਡੀ ਰਵਾਇਤ ਹੈ ਕਿ ਜਦੋਂ ਪੰਥ ਵਿੱਚ ਕੋਈ ਮਸਲਾ ਹੁੰਦਾ ਹੈ ਜਦੋਂ ਪੰਥ ਨੇ ਕੋਈ ਮਸਲਾ ਬੈਠ ਕੇ ਹੱਲ ਕਰਨਾ ਹੁੰਦਾ ਹੈ ਉਸ ਵੇਲੇ ਵਿਸ਼ੇਸ਼ اجلاس ਬੁਲਾਇਆ ਜਾਂਦਾ ਹੈ ਮੈਂ ਸਮਝੀ ਹਾਂ ਇਸ ਵੇਲੇ ਜਿਹੜੀ ਹਾਲਾਤ ਬਣੇ ਆ ਅੱਜ ਦੇ ਬਹੁਤ ਹੀ ਜ਼ਰੂਰੀ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਏ ਹਰ ਨਾਮੈ ਕੇ ਹੋਵੋ ਜੋਰੀ ਗੁਰਮਖ ਬੈਸੋ ਸਫਾ ਫਿਛਾਏ ਸੋ ਇਹ ਸਾਡੇ ਕੋ ਸਿਰ ਜੋੜ ਕੇ ਆਪਣੀ ਜਥੇਬੰਦੀ ਹੱਲ ਕੱਢੇ ਵਿਦਵਾਨਾਂ ਕੋਲੋਂ ਵਿਚਾਰ ਲੈ ਕੇ ਅਸੀਂ ਸਾਰੇ ਇਸ ਸੱਤੇ ਤੇ ਪਹੁੰਚੀਏ ਕਿ ਜੋ ਸਾਡੇ ਚ ਅੱਜ ਦੁਬਦਾ ਪਈ ਹੈ ਪੰਥ ਦੀਆਂ ਰਵੈਤਾਂ ਦਾ ਨੁਕਸਾਨ ਹੋ ਰਿਹਾ ਹੈ ਪੰਥ ਦੀ ਮर्याਦਾ ਦਾ ਕਾਨ ਹੋ ਰਿਹਾ ਹੈ ਸਿਧਾਂਤਕ ਤੌਰ ਤੇ ਅਸੀਂ ਨੁਕਸਾਨ ਪਾ ਰਹੇ ਹਾਂ ਉਹਨਾਂ ਸਾਰਿਆਂ ਨੂੰ ਹੱਲ ਕਰਨ ਵਾਸਤੇ ਵਿਸ਼ੇਸ਼ ਜਨਰਲ اجلاس ਬੁਲਾਇਆ ਜਾਵੇ ਤਾਂ ਜੋ ਅਸੀਂ ਕੋਈ ਨਾ ਕੋਈ ਸੱਟੇ ਤੇ ਪਹੁੰਚ ਕੇ ਕੌਮ ਨੂੰ ਰਾਹਤ ਦੇ ਸਕੀਏ ਔਰ ਕੌਮ ਨੇ ਜਿਸ ਭਾਵਨਾ ਦੇ ਨਾਲ ਇਹ ਸ਼ਰੋਬਣੀ ਕਮੇਟੀ ਹੋਂਦ ਵਿੱਚ ਲਿਆਂਦੀ ਸੀ ਜਿਨ੍ਹਾਂ ਕੁਰਬਾਨੀਆਂ ਵਿੱਚੋਂ ਨਿਕਲੀ ਸੀ ਉਹ ਸਰਬਉੱਚ ਤੌਰ ਤੇ ਅਸੀਂ ਬਹਾਲ ਕਰ ਸਕੀਏ ਮੇਨ ਮਕਸਦ ਜਿਹੜਾ ਸਾਡਾ ਅੱਜ ਦਾ ਕਿ ਪ੍ਰਧਾਨ ਸ਼ਰੋਬਣੀ ਗੁਰਦਰਾ ਪ੍ਰੰਧ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਤਾਮੀਨ ਨੂੰ ਸਾਡੀ ਬੇਨਤੀ ਹੈ ਨਿਮਰਤਾ ਸਹਿਤ ਕਿ 42 ਮੈਂਬਰ ਜਿਸ ਤਰ੍ਹਾਂ ਪਹਿਲਾਂ ਕਹਿੰਦੇ ਸੀ ਹੁਣ ਤੇ ਸਾਰੇ ਮੈਂਬਰ ਇਸ ਰਾਏ ਦੇ ਉੱਤੇ ਹੈ ਜੇ ਜਰਨਲਿਸਟ ਜਿਹੜਾ ਵਿਸ਼ੇਸ਼ ਤੌਰ ਤੇ ਬੁਲਾਉਣਾ ਚਾਹੀਦਾ ਤਾਂ ਜੋ ਸਾਡੇ ਉੱਤੇ ਜਿਹੜਾ ਅੱਜ ਕੌਮ ਅੱਖਾਂ ਖੋਲ ਕੇ ਦੇਖ ਰਹੀ ਹੈ ਕਿ ਅਸੀਂ ਕੀ ਕਰਦੇ ਹਾਂ ਉਹਨਾਂ ਨੂੰ ਕੋਈ ਰਾਹਤ ਮਿਲ ਸਕੇ ਉਹਨਾਂ ਨੂੰ ਤਸੱਲੀ ਚਾ ਸਕਣ ਕਿ ਅਸੀਂ ਕਿਸੇ ਹੱਲ ਕਰਦੇ ਯੋਗ ਹੋ ਸਕੇ ਇਹ ਸਾਡੀ ਅੱਜ ਬੇਨਤੀ ਬੀਬੀ ਜੀ ਤੁਹਾਨੂੰ ਲੱਗਦਾ ਕਿ ਜੋ ਹਾਲਾਤ ਚੱਲ ਰਹੇ ਨੇ ਇਸਲਾਸ ਲਈ ਮੰਨਣਗੇ ਦੇਖੋ ਮੰਨਣਗੇ ਨਹੀਂ ਮੰਨਣਗੇ ਇਹ ਪ੍ਰਧਾਨ ਦਾ ਫਰਜ਼ ਬੰਦਾ ਹੈ ਕਾਨੂੰਨਨ ਸਾਡਾ ਹੱਕ ਹੈ ਔਰ ਇਹ ਵਿਸ਼ੇਸ਼ اجلاس ਬੁਲਾਉਣਾ ਬਹੁਤ ਜ਼ਰੂਰੀ ਜੇ ਇਸ ਇਹਨਾਂ ਮੁੱਦਿਆਂ ਤੇ ਵੀ ਨਹੀਂ ਬੁਲਾਉਣਾ ਤੇ ਫਿਰ ਹੋਰ ਕਿਹੜੇ ਮੁੱਦੇ ਹੋ ਸਕਦੇ ਆ ਇਹ ਤੋਂ ਵੱਡਾ ਇੰਪੋਰਟੈਂਟ ਮੁੱਦਾ ਹੀ ਕੋਈ ਨਹੀਂ ਹੋ ਸਕਦਾ ਕਿ ਅੱਜ ਪੰਥਦੇਵ ਸਿੰਘ ਸਾਬਾਨਾ ਦੇ ਵਿੱਚ ਜਾਂ ਜਥੇਦਾਰਾਂ ਦੇ ਵਿੱਚ ਵੀ ਜਿਹੜੀ ਦੁਬਧਾ ਪੈਦਾ ਹੋਈ ਹੈ ਉਹਨਾਂ ਨੂੰ ਹੱਲ ਕਰਨ ਵਾਸਤੇ ਸਾਡਾ ਇੱਕੋ ਇੱਕ ਪਲੈਟਫਾਰਮ ਹੈ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਇੱਕ ਕੌਮ ਨੇ ਆਪ ਚੁਣ ਕੇ ਉੱਥੇ ਮੈਂਬਰ ਭੇਜੇ ਆ ਔਰ ਇਹਨਾਂ ਦੀ ਡਿਊਟੀ ਬਣਦੀ ਹੈ ਕਿ ਉਹਦਾ ਹੱਲ ਕਰ ਸਕਣ ਔਰ ਪ੍ਰਧਾਨ ਜੀ ਨੂੰ ਬੁਲਾਉਣਾ ਹੀ ਪਵੇਗਾ ਇਸ ਸਾਡੇ ਲਿਖਿਆ ਹੋਇਆ ਸੰਵਿਧਾਨ ਵਿੱਚ ਜਾਂ ਨਿਯਮਾਂ ਦੇ ਵਿੱਚ ਲਿਖਿਆ ਹੋਇਆ ਉਹ 10 ਮੈਂਬਰ ਜਦੋਂ ਅਪੀਲ ਕਰਦਣ ਫਿਰ ਉਹ ਬੁਲਾਉਣਗੇ 30 ਮੈਂਬਰਾਂ ਦੀ ਹਾਜ਼ਰੀ ਬਹੁਤ ਜ਼ਰੂਰੀ ਹੈ ਜੇ ਉਹ ਨਹੀਂ ਬੁਲਾਉਣਗੇ ਅੱਗੇ ਇਹ ਵੀ ਹੈ ਜੇ ਪ੍ਰਧਾਨ ਜੀ ਨਹੀਂ ਬੁਲਾਉਣਗੇ ਤੇ 30 ਮੈਂਬਰ ਜਿਹੜਾ ਉਹ اجلاس ਜਨਰਲ اجلاس ਬੁਲਾ ਸਕਦੇ ਹੈ ਇਹ ਗੁਰਦੁਆਰਾ 1925 ਦੇ ਐਕਟ ਵਿੱਚ ਲਿਖਿਆ ਹੋਇਆ ਪ੍ਰਵੀਜ਼ਨ ਨਾਮਕਾਦਾ ਜੇ 10 ਮੈਂਬਰ ਦੇ ਲਿਖ ਕੇ ਦੇਣ ਤਾਂ ਪ੍ਰਧਾਨ ਨੂੰ ਬੁਲਾਉਣਾ ਪੈਂਦਾ ਜੇ ਪ੍ਰਧਾਨ ਨਹੀਂ ਬੁਲਾਉਂਦਾ ਤਾਂ 30 ਮੈਂਬਰ ਆਪਣੇ ਤੌਰ ਤੇ ਮੈਂ اجلاس ਬੁਲਾਉਣ ਦੀ ਅਧਿਕਾਰ ਰੱਖਦੇ ਤੁਸੀਂ ਹੋਰ ਕਿਸੇ ਨੂੰ ਕੋਈ ਸਵਾਲ ਪੁੱਛਣਾ ਤਾਂ ਕੁਝ ਕਰ ਲਓ ਕੰਜੂ ਜੀ ਤੁਸੀਂ ਕੁਝ ਕਹਿਣਾ ਕਵਰ ਹੋ ਗਿਆ ਸਾਰਾ ਠੀਕ ਹੈ ਜੀ ਮਿਹਰਬਾਨੀ ਤੁਸੀਂ ਆਏ ਹੋ ਅਸੀਂ ਤੇ ਆਪਣੀ ਬੇਨਤੀ ਜਿਹੜੀ ਸੀ ਤੁਹਾਡੇ ਰਾਹੀਂ ਪ੍ਰਧਾਨ ਜੀ ਕੋ ਪਹੁੰਚਾਉਣੀ ਸੀ ਅਸੀਂ ਸਾਰੇ ਇਹ ਦਰਸਕਤ ਕਰਕੇ ਮਤਾ ਪਰਦਾਨ ਜੀ ਕੋ ਦੇਵਾਂਗੇ ਪਹਿਲਾਂ ਵੀ ਅਸੀਂ ਦਿੱਤਾ ਸੀਗਾ ਹੁਣ ਵੀ ਦੇਵਾਂਗੇ ਤਾਂ ਜੋ ਇਜਲਾਸ ਪਲਾਸ ਸਕਣ